ਸ਼ਰਮਾ ਚੌਂਕ ਤੋਂ ਅੰਦਰ ਨੂੰ ਸਾਈਕਲ ਮਾਰਕੀਟ ਤੋਂ ਚਾਲੂ ਹੋ ਗਿਆ ਜੀ ਇਹ।
ਬਿਲਕੁਲ, ਉਹ ਤਾਂ ਵਧੇਗਾ ਹੀ, ਕਿਉਂਕਿ ਦੇਖੋ ਪਹਿਲਾਂ ਕੋਈ ਹੁੰਦਾ ਸੀਗਾ, ਚਲੋ ਮਾੜਾ ਮੋਟਾ ਪਤਾ ਸੀਗਾ, ਹੁਣ ਇੱਕਦਮ ਕੋਈ ਰਿਪੇਅਰ ਹੋਇਆ, ਕੋਈ ਨਹੀਂ ਹੋਇਆ ਹੈਗਾ, ਹੁਣ ਉਹਦੇ ਕਰਕੇ ਜ਼ਿਆਦਾ ਖਤਰਾ ਹੈ। ਬਿਲਕੁਲ, ਉਹ ਤਾਂ ਰੁਕੇਗਾ ਹੀ, ਜਦ ਬਾਰਿਸ਼ ਜਦ ਤੱਕ ਪਏਗੀ ਕੋਈ ਕੰਮ ਤਾਂ ਜਦ ਤੱਕ ਹੋ ਨਹੀਂ ਸਕਦਾ ਹੈਗਾ। ਅਗਰ ਬਾਰਿਸ਼ ਜੋ ਰੁਕੇਗੀ ਉਸ ਤੋਂ ਬਾਅਦ ਹੀ ਫਿਰ ਸਹੀ ਹੋਏਗਾ, ਜੋ ਕੰਮ ਹੋਏਗਾ ਸਟਾਰਟ ਹੋਏਗਾ ਜੋ।
ਬਾਰਿਸ਼ ਤੇਜ਼ ਹੋਈ ਦੀ ਹੈ, ਰੁਕੇ ਹੋਏ ਆ ਪੇੜ ਦੇ ਥੱਲੇ। ਨਹੀਂ ਜੀ, ਹੁਣ ਨਹੀਂ ਹੋਣਗੇ, ਜਾਂ ਰੁਕਣਗੇ ਫਿਰ ਹੋਣਗੇ।
ਮੁਸੀਬਤ ਫੇਰ ਜਾਣੀ ਉੱਤੇ ਹੀ ਖੜੀ।
ਫਿਰ ਉੱਦਾਂ ਦੀ ਉੱਦਾਂ ਹੀ ਆ ਜੀ।
ਔਰ ਇੱਕ ਆਪਣਾ ਏਰੀਆ ਇੱਦਾਂ ਦਾ ਹੈਗਾ ਕਿ ਇੱਥੇ ਪਾਣੀ ਇੱਕ ਮਿੰਟ ਦੇ ਵਿੱਚ ਇਕੱਠਾ ਹੋ ਜਾਂਦਾ, ਇੱਥੇ ਕੋਈ ਪਾਣੀ ਦੀ ਕੋਈ ਨਿਕਾਸੀ ਤਾਂ ਹੈ ਨਹੀਂ ਤੁਹਾਡੇ ਸਾਹਮਣੇ।
ਜਗਰਾਉਂ ਪੁਲ ਤੋਂ ਬਾਅਦ ਢੋਲੇਵਾਲ ਦੀ ਗੱਲ ਕਰੀਏ ਤਾਂ ਢੋਲੇਵਾਲ ਦੇ ਵਿੱਚ ਵੀ ਬਰਸਾਤ ਲਗਾਤਾਰ ਤੇਜ਼ ਹੋ ਰਹੀ ਹੈ ਔਰ ਇੱਥੇ ਵੀ ਉਸੇ ਤਰ੍ਹਾਂ ਲੋਕ ਸ਼ੈਲਟਰ ਲੈਂਦੇ ਹੋਏ ਨਜ਼ਰ ਆ ਰਹੇ ਨੇ। ਔਰ ਜਿਹੜੇ ਲੋਕ ਸਪਲਾਈ ਦਾ ਕੰਮ ਕਰ ਰਹੇ ਹੈ ਜਾਂ ਈ ਰਿਕਸ਼ਾ ਦੇ ਨਾਲ ਜਾਂ ਆਟੋ ਦੇ ਨਾਲ ਜਿਹੜੇ ਸਮਾਨ ਢੋਣ ਦਾ ਕੰਮ ਕਰ ਰਹੇ ਹੈ, ਉਹ ਵੀ ਇਸ ਬਰਸਾਤ ਦੇ ਅਚਾਨਕ ਆਉਣ ਨਾਲ ਥੋੜੀ ਜਿਹੀ ਪਰੇਸ਼ਾਨੀ ਜਿਹੜੀ ਹੈ ਮਹਿਸੂਸ ਕਰ ਰਹੇ ਹੈ। ਇੱਥੇ ਵੀਰਾ ਜੀ ਰੁਕੇ ਹੈ। ਵੀਰਾ ਜੀ, ਅਚਾਨਕ ਆਈ ਬਰਸਾਤ ਜਾਂ ਦਿਖ ਰਹੇ ਸੀਗੇ ਕਿ ਬੱਦਲ ਹੋਏ ਹੋਏ ਹੈ?
ਹਾਂਜੀ, ਦਿਖੇ ਨਹੀਂ ਸੀਗੇ ਪਹਿਲਾਂ, ਹੈ ਨਹੀਂ ਸੀਗੇ ਜੀ। ਆਹ ਹੁਣ ਅਚਾਨਕ ਹੀ ਆਏ ਆ।
ਅਚਾਨਕ ਹੀ ਹੋਈ ਹੈ?
ਅਚਾਨਕ ਹੀ ਹੋਏ ਆ ਜੀ।
ਕਿਹੜੀ ਥਾਂ ਤੋਂ ਆ ਰਹੇ ਸੀ ਤੁਸੀਂ?
ਅਸੀਂ ਬੱਸ ਸਟੈਂਡ ਦੇ ਕੋਲੋਂ।
ਉਧਰ ਸੀਗਾ ਮੀਂਹ?
ਨਹੀਂ ਜੀ, ਉੱਧਰ ਨਹੀਂ ਸੀਗਾ।
ਕਿੱਥੋਂ ਕਿ ਸ਼ੁਰੂ ਹੋ ਗਿਆ ਮੀਂਹ?
ਮੀਂਹ ਆਪਣਾ ਇੱਥੇ ਹੋਇਆ, ਆਪਣਾ ਢੋਲੇ ਆ, ਕੀ ਨਾਂ ਆਪਣਾ, ਰਾਮਪੁਰ ਤੋਂ ਨਹੀਂ, ਪਿੱਛੋਂ ਆਪਣਾ ਭਾਈ ਇੱਧਰ ਜਾਂਦੇ ਨਹੀਂ ਵਿਸ਼ਵਕਰਮਾ ਚੌਂਕ ਤੋਂ ਅੰਦਰ ਨੂੰ, ਸਾਈਕਲ ਮਾਰਕੀਟ ਤੋਂ ਚਾਲੂ ਹੋ ਗਿਆ ਜੀ ਇਹ।
ਅੱਛਾ, ਇਸ ਟਾਈਮ ਆਪਾਂ ਢੋਲੇਵਾਲ ਵੱਲ ਨੂੰ ਜਾ ਰਹੇ ਹੈਗੇ ਆ, ਇੱਥੇ ਕਿੰਨਾ ਕੁ ਬਰਸਾਤ ਹੈ ਔਰ ਕਿਹੜੀ ਚੀਜ਼ ਤੁਸੀਂ ਲੈ ਕੇ ਜਾ ਰਹੇ ਸੀ?
ਤਰਪਾਲ, ਅਗਰ ਈ ਰਿਕਸ਼ਾ ਲੈ ਜਾ ਰਹੇ ਸੀਗੇ, ਤਰਪਾਲ ਪਾਈ ਹੋਈ ਹੈ ਜੀ। ਬਾਰਿਸ਼ ਤੇਜ਼ ਹੋਈ ਦੀ ਹੈ, ਰੁਕੇ ਹੋਏ ਆ ਪੇੜ ਦੇ ਥੱਲੇ।
ਬਿਲਕੁਲ ਇਦਾਂ ਹੀ ਪੇੜ ਦੇ ਥੱਲੇ ਰੁੱਕ ਕੇ ਜਿਹੜਾ ਹੈਗਾ ਆਪਣੇ ਆਪ ਨੂੰ ਮੀਂਹ ਤੋਂ ਬਚਾ ਰਹੇ ਨੇ ਲੋਕ, ਪਰ ਬਰਸਾਤ ਜਿਹੜੀ ਹੈ ਖਾਸੀ ਤੇਜ਼ ਹੁੰਦੀ ਜਾ ਰਹੀ ਹੈ। ਅੱਛਾ, ਅਚਾਨਕ ਮੀਂਹ ਦੇ ਨਾਲ ਲੱਗਦਾ ਕਿ 2 ਦਿਨ ਜਿਹੜੀ ਗਰਮੀ ਪਈ ਉਹ ਤੋਂ ਰਾਹਤ ਹੈ ਜਾਂ ਇਹਨੇ ਥੋੜੀ ਜਿਹੀ ਮੁਸ਼ਕਲ ਵਧਾਤੀ ਹੈ?
ਇਹ ਤਾਂ ਮੁਸ਼ਕਿਲ ਕਰਤੀ ਸਾਡੇ ਲਈ।
ਕੰਮਾਂ ਕਾਰਾਂ
ਹਾਂਜੀ, ਮੁਸ਼ਕਲ ਕਰਤੀ ਉਹਨਾਂ ਨੇ।
ਅੱਛਾ, ਜਿਹੜੇ ਹੁਣ ਤੁਸੀਂ ਤਾਂ ਚਲੋ ਈ ਰਿਕਸ਼ਾ ਚਲਾਉਂਦੇ ਹੋ, ਤੁਹਾਨੂੰ ਇਹ ਸੜਕਾਂ ਤੇ ਤੁਸੀਂ ਜ਼ਿਆਦਾ ਟਾਈਮ ਰਹਿੰਦੇ ਹੋ, ਸੜਕਾਂ ਤੇ ਇੰਨੇ ਜ਼ਿਆਦਾ ਟੋਏ ਆ, ਪਾਣੀ ਖੜ ਜਾਂਦਾ ਹੈ। ਹੁਣ ਲੋੜ ਸੀਗੀ ਕਿ ਇਹ ਰਿਪੇਅਰ ਕੀਤੀਆਂ ਜਾਣ, ਪਰ ਬਰਸਾਤਾਂ ਕਾਰਨ ਹੁਣ ਲੱਗਦਾ ਕਿ ਰਿਪੇਅਰ ਹੋ ਪਾਣਗੀਆਂ?
ਨਹੀਂ ਜੀ, ਹੁਣ ਨਹੀਂ ਹੋਣਗੀਆਂ, ਜਾਂ ਰੁਕਣਗੇ ਫਿਰ ਹੋਣਗੀਆਂ।
ਮੁਸੀਬਤ ਫੇਰ ਜਾਣੀ ਉੱਦਾਂ ਹੀ ਖੜੀ ਹੈ।
ਫਿਰ ਉੱਦਾਂ ਦੀ ਉੱਦਾਂ ਹੀ ਆ ਜੀ।
ਮੁਸੀਬਤ ਫੇਰ ਉੱਦਾਂ ਦੀ ਉੱਦਾਂ ਹੀ ਖੜੀ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਤੇਜ਼ ਬਰਸਾਤ ਹੈ ਔਰ ਉਹਦੇ ਕਾਰਨ ਦਿੱਕਤ ਹੋ ਰਹੀ ਹੈ।
ਦਿੱਕਤ ਹੋ ਰਹੀ ਬਰਸਾਤ ਕਾਰਨ ਜਾਂ ਰਾਹਤ ਹੋ ਰਹੀ ਹੈ?
ਦਿੱਕਤ ਹੀ ਹੋ ਰਹੀ, ਰਾਹਤ ਤਾਂ ਕੋਈ ਹੈ ਨਹੀਂ ਮੇਰੇ ਹਿਸਾਬ ਨਾਲ ਕੋਈ ਹੈਗੀ, ਦਿੱਕਤ ਜ਼ਿਆਦਾ ਹੈ।
ਦਿੱਕਤ ਜ਼ਿਆਦਾ ਹੈ ਨਾ, ਆਪਾਂ ਕੰਮਾਂ ਕਾਰਾਂ ਤੇ ਜਾਣਾ ਉਹ ਰੁਕ।
ਔਰ ਇੱਕ ਆਪਣਾ ਏਰੀਆ ਇੱਦਾਂ ਦਾ ਹੈਗਾ ਕਿ ਇੱਥੇ ਪਾਣੀ ਇੱਕ ਮਿੰਟ ਦੇ ਵਿੱਚ ਇਕੱਠਾ ਹੋ ਜਾਂਦਾ, ਇੱਥੇ ਕੋਈ ਪਾਣੀ ਦੀ ਕੋਈ ਨਿਕਾਸੀ ਤਾਂ ਹੈ ਨਹੀਂ ਤੁਹਾਡੇ ਸਾਹਮਣੇ। ਹਾਂਜੀ।
ਅੱਛਾ, ਜਿਹੜੀ ਹੁਣ ਆਪਾਂ ਸੜਕਾਂ ਦੀ ਮੰਗ ਕਰ ਰਹੇ ਸੀ ਨਾ ਵੀ ਇਹ ਠੀਕ ਹੋ ਜਾਣ, ਬਰਸਾਤਾਂ ਰੁਕ ਗਈਆਂ 2 ਦਿਨ, ਰਿਪੇਅਰ ਦਾ ਕੰਮ ਵੀ ਸ਼ੁਰੂ ਹੋਇਆ, ਪਰ ਮੈਨੂੰ ਲੱਗਦਾ ਫਿਰ ਰੁਕ ਜਾਣਾ।
ਬਿਲਕੁਲ, ਉਹ ਤਾਂ ਰੁਕੇਗਾ ਹੀ, ਜਦ ਬਾਰਿਸ਼ ਜਦ ਤੱਕ ਪਏਗੀ ਕੋਈ ਕੰਮ ਤਾਂ ਜਦ ਤੱਕ ਹੋ ਨਹੀਂ ਸਕਦਾ ਹੈਗਾ। ਅਗਰ ਬਾਰਿਸ਼ ਜੋ ਰੁਕੇਗੀ ਉਸ ਤੋਂ ਬਾਅਦ ਹੀ ਫਿਰ ਸਹੀ ਹੋਏਗਾ ਜੋ ਕੰਮ ਹੋਏਗਾ, ਸਟਾਰਟ ਹੋਏਗਾ ਜੋ।
ਬਿਲਕੁਲ, ਹੁਣ ਦੁਬਾਰਾ ਲੱਗਦਾ ਕਿ ਫਿਰ ਉਹੀ ਮੁਸੀਬਤ ਝੱਲਣੀ ਪਏਗੀ, ਕਿਉਂਕਿ ਹੁਣ ਸੜਕਾਂ 'ਚ ਜ਼ਿਆਦਾ ਟੋਏ ਆ, ਡਰ ਜ਼ਿਆਦਾ ਵੱਧ ਜਾਏਗਾ।
ਬਿਲਕੁਲ, ਉਹ ਤਾਂ ਵਧੇਗਾ ਹੀ, ਕਿਉਂਕਿ ਦੇਖੋ ਪਹਿਲਾਂ ਕੋਈ ਹੁੰਦਾ ਸੀਗਾ, ਚਲੋ ਮਾੜਾ ਮੋਟਾ ਪਤਾ ਸੀਗਾ, ਹੁਣ ਇੱਕਦਮ ਕੋਈ ਰਿਪੇਅਰ ਹੋਇਆ ਕੋਈ ਨਹੀਂ ਹੋਇਆ ਹੈਗਾ, ਹੁਣ ਉਹਦੇ ਕਰਕੇ ਜ਼ਿਆਦਾ ਖਤਰਾ ਹੈਗਾ।
ਬਿਲਕੁਲ, ਹੁਣ ਸੜਕਾਂ ਤੇ ਦੁਬਾਰਾ ਤੋਂ ਉਹੀ ਖਤਰਾ ਮਹਿਸੂਸ ਕੀਤਾ ਜਾਏਗਾ, ਕਿਉਂਕਿ ਕਿਸੇ ਜਗ੍ਹਾ ਤੇ ਰਿਪੇਅਰ ਹੋਈ ਜਿਹੜੀ ਸ਼ੁਰੂ ਹੋਈ ਸੀਗੀ, ਲੇਕਿਨ ਬਹੁਤ ਥਾਵਾਂ ਤੇ ਬਰਸਾਤਾਂ ਨੇ ਸੜਕਾਂ ਦਾ ਬੁਰਾ ਹਾਲ ਕਰਕੇ ਰੱਖ ਦਿੱਤਾ ਸੀਗਾ। ਉਸ ਤੋਂ ਬਾਅਦ ਇਹ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਜਿਹੜੀ ਵਾਟਰ ਲੌਗਿੰਗ ਹੈ ਹੋਰ ਜ਼ਿਆਦਾ ਵਧੇਗੀ, ਜਿਹਦੇ ਨਾਲ ਆਮ ਲੋਕਾਂ ਦੀਆਂ ਮੁਸੀਬਤਾਂ ਹੋਰ ਵੀ ਜ਼ਿਆਦਾ ਵੱਧਦੀਆਂ ਦਿਖਾਈ ਦੇਣਗੀਆਂ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.